wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਗਈ ਹੈ। ਸੀਐਮ ਮਾਨ ਨੇ ਇਸ ਚਿੱਠੀ ਦੇ ਵਿੱਚ ਲਿਖਿਆ ਹੈ ਕਿ Punjab ਲਈ ਇਹ ਬਹੁਤ ਔਖਾ ਸਮਾਂ ਹੈ। ਕੇਂਦਰ ਸਰਕਾਰ Punjab ਦੇ 60,000 ਕਰੋੜ ਰੁਪਏ ਦੇ ਬਕਾਇਆ ਫੰਡ ਨੂੰ ਜਾਰੀ ਕਰੇ। ਚਿੱਠੀ ਰਾਹੀਂ ਕੇਂਦਰ ਤੋਂ ਐਸਡੀਆਰਐਫ ਨਿਯਮਾਂ ਦੇ ਵਿੱਚ ਬਦਲਾਅ ਦੀ ਮੰਗ ਕੀਤੀ ਗਈ ਹੈ ਤਾਂ ਜੋ ਕਿਸਾਨਾਂ ਨੂੰ ਹੜ੍ਹਾਂ ਦੇ ਨੁਕਸਾਨ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਸਕੇ। Punjab ਸਰਕਾਰ ਕਿਸਾਨਾਂ ਨੂੰ 50,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦੇਣਾ ਚਾਹੁੰਦੀ ਹੈ ਤੇ ਇਸ ਲਈ ਕੇਂਦਰ ਤੋਂ ਸਹਿਮਤੀ ਮੰਗੀ ਗਈ ਹੈ। Punjab ਹੁਣ ਤੱਕ ਸਭ ਤੋਂ ਗੰਭੀਰ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ। Punjab ਦੇ ਹਜ਼ਾਰ ਪਿੰਡਾਂ ਅਤੇ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ। ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ ਦੇ ਵਿੱਚ ਹੜ੍ਹਾਂ ਦੇ ਨਾਲ ਸਭ ਤੋਂ ਵੱਧ ਨੁਕਸਾਨ ਹੋਇਆ ਹੈ ਅਤੇ ਇਸ ਦੇ ਨਾਲ ਇਹਨਾਂ ਜ਼ਿਲ੍ਹਿਆਂ ਵਿੱਚ ਸਭ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ। ਸਰਕਾਰੀ ਸੂਤਰਾਂ ਦੇ ਮੁਤਾਬਕ ਹੜ੍ਹ ਦੇ ਪਾਣੀ ਦੇ ਵਿੱਚ ਲਗਭਗ 3 ਲੱਖ ਏਕੜ ਖੇਤੀਬਾੜੀ ਯੋਗ ਜ਼ਮੀਨ ਡੁੱਬੀ ਹੈ ਅਤੇ ਫਸਲਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Punjab ਦੇ 60,000 ਕਰੋੜ ਰੁਪਏ ਦੀ ਪੈਂਡਿੰਗ ਰਕਮ ਜਮ੍ਹਾਂ ਕਰਾਉਣ ਦੇ ਲਈ ਚਿੱਠੀ ਲਿਖੀ ਹੈ ਤੇ ਇਸ ਦੇ ਨਾਲ ਹੀ ਸਰਕਾਰ ਤੋਂ ਮੰਗ ਕੀਤੀ ਹੈ ਕਿ 3 ਲੱਖ ਏਕੜ ਜਿਹੜੀ ਫਸਲ ਤਬਾਹ ਹੋਈ ਹੈ ਉਸ ਦਾ ਮੁਆਵਜ਼ਾ ਵੀ ਦਿੱਤਾ ਜਾਣਾ। ਸੋ ਕੇਂਦਰ ਸਰਕਾਰ Punjab ਦੇ ਬਕਾਇਆ ਫੰਡ ਜਲਦ ਤੋਂ ਜਲਦ ਜਾਰੀ ਕਰੇ, ਐਸਡੀਆਰਐਫ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਸਕੇ। ਸੀਐਮ Bhagwantmann ਦੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਦਾ ਬਿਆਨ ਵੀ ਸਾਹਮਣੇ ਆਇਆ।
Punjab ਇਸ ਵੇਲੇ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੈ ਔਰ Punjab ਦੇ 7 ਜ਼ਿਲ੍ਹੇ ਬਹੁਤ ਬੁਰੇ ਤਰੀਕੇ ਦੇ ਨਾਲ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ। ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਚਿੱਠੀ ਲਿਖੀ ਹੈ ਅੱਜ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜਾ Punjab ਦਾ 60,000 ਕਰੋੜ ਰੁਪਈਆ ਕੇਂਦਰ ਵੱਲ ਬਕਾਇਆ, ਉਹ ਕੇਂਦਰ ਤੁਰੰਤ ਜਾਰੀ ਕਰੇ ਔਰ ਉਹ ਚੇਂਜਸ ਕਰੇ ਤਾਂ ਕਿ ਅਸੀਂ ਪਰ ਏਕੜ 50,000 ਰੁਪਈਆ ਕਿਸਾਨਾਂ ਨੂੰ ਦੇ ਸਕੀਏ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਹੋਰਾਂ ਤੋਂ ਇਹ ਮੰਗ ਇਸ ਕਰਕੇ ਕੀਤੀ ਹੈ ਕਿ 60,000 ਕਰੋੜ ਰੁਪਈਆ Punjab ਦਾ ਬਕਾਇਆ ਪਿਆ ਕੇਂਦਰ ਦੇ ਵੱਲ, ਉਹ ਜੇ ਮਿਲ ਜਾਂਦਾ ਤੇ Punjab ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਖੜ ਸਕਦਾ, ਕਿਸਾਨਾਂ ਦੇ ਨਾਲ ਖੜ ਸਕਦਾ, ਕਿਉਂਕਿ 3 ਲੱਖ ਏਕੜ ਫਸਲ ਇਸ ਵੇਲੇ ਤਬਾਹੀ ਦੇ ਕੰਢੇ ਦੇ ਉੱਤੇ ਹੈ ਔਰ ਕੇਂਦਰ ਦੀ ਸਰਕਾਰ ਨੂੰ ਤੁਰੰਤ ਇਹ ਫੰਡ ਜਾਰੀ ਕਰਨਾ ਚਾਹੀਦਾ। ਪਰ ਬਦਕਿਸਮਤੀ ਦੀ ਗੱਲ ਹੈ ਕਿ ਅਜੇ ਤੱਕ ਪ੍ਰਧਾਨ ਮੰਤਰੀ ਹੋਰਾਂ ਦੇ ਵੱਲੋਂ ਇੱਕ ਟਵੀਟ ਤੱਕ ਵੀ Punjab ਦੇ ਇਹਨਾਂ ਹੜ੍ਹਾਂ ਦੇ ਉੱਤੇ ਨਹੀਂ ਕੀਤਾ ਗਿਆ।
ਉਧਰ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦਿਆਂ Punjab ਦੇ ਮੁੱਖ ਸਕੱਤਰ KAP Sinha ਦੇ ਵੱਲੋਂ ਖਾਸ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ Punjab ਸਰਕਾਰ ਹਰ ਮੁਸ਼ਕਿਲ ਦੀ ਘੜੀ ਦੇ ਵਿੱਚ Punjab ਦੇ ਲੋਕਾਂ ਦੇ ਨਾਲ ਖੜੀ ਹੈ ਅਤੇ ਸਰਕਾਰ ਵੱਲੋਂ ਵੱਡੇ ਪੱਧਰ ਤੇ ਰਾਹਤ ਤੇ ਬਚਾਅ ਕਾਰਜ ਚਲਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਸਥਿਤੀ ਆਮ ਹੋਣ ਤੇ ਵਿਸ਼ੇਸ਼ ਤੌਰ ਤੇ ਗਿਰਦਾਵਰੀ ਕਰਾਈ ਜਾਵੇਗੀ ਅਤੇ ਲੋਕਾਂ ਨੂੰ ਮੁਆਵਜ਼ੇ ਵੀ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਰਾਹਤ ਕੰਮਾਂ ਦੇ ਲਈ ਉੱਚ ਕਮੇਟੀ ਬਣਾਈ ਗਈ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 3 ਸੀਨੀਅਰ ਅਧਿਕਾਰੀ ਦੇ ਨਿਗਰਾਨੀ ਹੇਠ ਮਦਦ ਦੇ ਕੰਮ ਕੀਤੇ ਜਾ ਰਹੇ ਨੇ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਦੇ ਮੁਤਾਬਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਅਜਨਾਲਾ, ਰਮਦਾਸ ਅਤੇ ਪਠਾਨਕੋਟ ਦੇ ਬਲਾਕ ਬਮਿਆਲ ਦੇ ਵਿੱਚ, ਨਰੋਟ ਜੈਮਲ ਸਿੰਘ ਦੇ ਵਿੱਚ ਰਾਵੀ ਦਰਿਆ ਦੇ ਧੁੱਸੀ ਬੰਨ੍ਹ ਦਾ ਦੌਰਾ ਕੀਤਾ ਜਾ ਰਿਹਾ ਅਤੇ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਰਾਹਤ ਕੇਂਦਰਾਂ ਦਾ ਵੀ ਦੌਰਾ ਕੀਤਾ ਹੈ। ਸ਼੍ਰੀ ਸਿਨਹਾ ਨੇ ਕਿਹਾ ਕਿ ਹੜ੍ਹ ਦੇ ਪਾਣੀ ਦੇ ਵਿੱਚ ਘਿਰੇ ਪਿੰਡਾਂ ਦੇ ਵਿੱਚ ਮਦਦ ਪਹੁੰਚਾਈ ਜਾ ਰਹੀ ਹੈ ਅਤੇ ਸਥਿਤੀ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿੰਡਾਂ ਦੇ ਵਿੱਚ ਹੁਣ ਤੱਕ ਪਹੁੰਚਾਈ ਗਈ ਰਾਹਤ ਸਮੱਗਰੀ ਬਾਰੇ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਰਾਹਤ ਸਮੱਗਰੀ ਬਾਰੇ ਅਤੇ ਰਾਹਤ ਕੰਮਾਂ ਬਾਰੇ ਵੇਰਵਾ ਵੀ ਲਿਆ। ਇਸ ਮੌਕੇ ਉਹਨਾਂ ਸੁਰੱਖਿਅਤ ਸਥਾਨਾਂ ਜਿੱਥੇ ਲੋਕਾਂ ਨੂੰ ਠਹਿਰਾਇਆ ਗਿਆ, ਉਹਨਾਂ ਦਾ ਦੌਰਾ ਵੀ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਫੌਜ ਦੇ ਅਧਿਕਾਰੀਆਂ ਦੇ ਨਾਲ ਵੀ ਵਿਸਥਾਰ ਦੇ ਨਾਲ ਮੀਟਿੰਗ ਕੀਤੀ ਹੈ ਤੇ ਰਾਹਤ ਕਾਰਜਾਂ ਦਾ ਜਾਇਜ਼ਾ ਉਹਨਾਂ ਵੱਲੋਂ ਲਿਆ ਗਿਆ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੂਬੇ ਦੇ ਵਿੱਚ ਜਿੱਥੇ-ਜਿੱਥੇ ਨੁਕਸਾਨ ਹੋਇਆ, ਸਾਰੀ ਜਗ੍ਹਾ ਤੇ ਗਰਦੌਰੀ ਵੀ ਕੀਤੀ ਜਾਵੇਗੀ ਅਤੇ ਹੋਏ ਨੁਕਸਾਨ ਦਾ ਅੰਦਾਜ਼ਾ ਲਗਾਉਣ ਤੋਂ ਬਾਅਦ ਸੂਬਾ ਸਰਕਾਰ ਵੱਲੋਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਜ਼ਰੂਰ ਇਸ ਦਾ ਮੁਆਵਜ਼ਾ ਦਿੱਤਾ ਜਾਵੇਗਾ। ਮੁੱਖ ਸਕੱਤਰ ਨੇ ਬਮਿਆਲ ਕੌਲੀਆਂ ਦੇ ਵਿਖੇ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਰਾਵੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਣ ਦੇ ਕਾਰਨ ਧੁੱਸੀ ਬੰਨ੍ਹ ਨੂੰ ਵੀ ਨੁਕਸਾਨ ਪਹੁੰਚਿਆ ਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕਈ ਪਿੰਡ ਇਸ ਦੇ ਪ੍ਰਭਾਵ ਹੇਠ ਆਏ ਨੇ। ਉਹ ਸਾਰੇ ਇਲਾਕਿਆਂ ਦੇ ਵਿੱਚ ਮੁੱਖ ਸਕੱਤਰ ਵੱਲੋਂ ਦੌਰਾ ਕੀਤਾ ਗਿਆ ਤੇ ਹੋਏ ਹੋਏ ਨੁਕਸਾਨ ਦਾ ਜਾਇਜ਼ਾ ਵੀ ਇਸ ਮੌਕੇ ਲਿਆ ਗਿਆ। ਸੋ ਇਸ ਮੌਕੇ ਉਹਨਾਂ ਵੱਲੋਂ Punjab ਸਰਕਾਰ ਦੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਲੋਕਾਂ ਦੇ ਸਾਥ ਦੇਣ ਦੇ ਐਲਾਨ ਬਾਰੇ ਵੀ ਦੱਸਿਆ ਗਿਆ। ਉਹਨਾਂ ਕਿਹਾ ਕਿ ਜ਼ਰੂਰ ਇਸ ਮਾਮਲੇ ਦੇ ਵਿੱਚ ਗਿਰਦਾਵਰੀ ਕਰਨ ਤੋਂ ਬਾਅਦ ਲੋਕਾਂ ਨੂੰ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇਗਾ। Punjab ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਅਤੇ ਹੜ੍ਹਾਂ ਵਰਗੀਆਂ ਸਥਿਤੀਆਂ ਦੇ ਮੱਦੇਨਜ਼ਰ Punjab ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਸੂਬੇ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ 3 ਸਤੰਬਰ ਤੱਕ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਹੁਣ 3 ਸਤੰਬਰ ਤੱਕ ਸਮੂਹ ਸਕੂਲ ਜਿਹੜੇ ਨੇ ਸੂਬੇ ਦੇ, ਉਹ ਬੰਦ ਰਹਿਣਗੇ। ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਐਲਾਨ ਕੀਤਾ ਗਿਆ ਕਿ ਸੂਬੇ ਦੇ ਸਾਰੇ ਸਕੂਲ ਹੁਣ 3 ਸਤੰਬਰ ਤੱਕ ਬੰਦ ਰਹਿਣਗੇ ਅਤੇ 3 ਸਤੰਬਰ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਟਵੀਟ ਕਰਦਿਆਂ ਲਿਖਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸੂਬੇ ਦੇ ਸਾਰੇ ਸਰਕਾਰੀ, ਏਡਡ ਤੇ ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਤੀ 3 ਸਤੰਬਰ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਨੇ। ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਅਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ। Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ BJP ਆਗੂ ਅਤੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਵੱਲੋਂ ਉਹਨਾਂ ਦੇ ਇਸ ਬਿਆਨ ਤੇ ਪ੍ਰਤੀਕਰਮ ਜ਼ਾਹਰ ਕੀਤਾ ਗਿਆ। ਆਪਣੇ ਇਸ ਪ੍ਰਤੀਕਰਮ ਦੇ ਵਿੱਚ ਨੀਲ ਗਰਗ ਨੇ BJP ਦੇ ਆਗੂਆਂ ਦਾ ਸਿਆਸੀ ਤੌਰ ਤੇ ਘਿਰਾਓ ਕੀਤਾ ਅਤੇ Punjab ਦੇ ਹੜ੍ਹਾਂ ਦੀ ਸਥਿਤੀ ਤੇ ਸਿਆਸਤ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਬਿਆਨ ਸੁਣ ਕੇ ਬੜੀ ਹੈਰਾਨਗੀ ਵੀ ਹੋਈ ਔਰ ਇਹ ਸਮਝ ਵੀ ਪੈਂਦੀ ਹੈ ਕਿ BJP ਦੀ Punjab ਦੇ ਪ੍ਰਤੀ ਸੋਚ ਕੀ ਹੈਗਾ। ਪਿਛਲੇ ਦਿਨੀ ਹਰਿਆਣਾ ਦੇ ਮੁੱਖ ਮੰਤਰੀ ਨੇ ਇੱਕ ਚਿੱਠੀ ਲਿਖੀ ਸੀ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਅਸੀਂ Punjab ਦੀ ਹਰ ਸੰਭਵ ਮਦਦ ਜਿਹੜੀ ਹੈ ਉਹ ਕਰਨ ਨੂੰ ਤਿਆਰ ਹਾਂ। Punjab ਨੇ ਇੱਕ ਚਿੱਠੀ ਹਰਿਆਣਾ ਨੂੰ ਲਿਖੀ ਕਿਉਂਕਿ Punjab ਦੇ ਵਿੱਚ ਹੜ੍ਹ ਆਏ ਹੋਏ ਨੇ, ਡੈਮ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਹੈਗਾ, ਕਿ ਕੁਝ ਤੁਸੀਂ ਆਪਣੇ ਕੋਟੇ ਤੋਂ ਜ਼ਿਆਦਾ ਪਾਣੀ ਲੈ ਲਵੋ ਤਾਂ ਕਿ ਇਹ ਹੜ੍ਹਾਂ ਦਾ ਕੁਝ ਖਤਰਾ ਟਲ ਸਕੇ। ਮਦਦ ਤੇ ਕੀ ਕਰਨੀ ਸੀ, ਉਲਟਾ ਹਰਿਆਣਾ ਨੇ ਚਿੱਠੀ ਲਿਖੀ ਕਿ ਜਿਹੜਾ ਉਹਨਾਂ ਨੂੰ ਰੂਟੀਨ ਦਾ ਕੋਟਾ ਮਿਲਦਾ ਉਹ ਵੀ ਘਟਾ ਦਿੱਤਾ ਜਾਵੇ ਤਾਂ ਕਿ ਹੜ੍ਹਾਂ ਦੀ ਹੋਰ ਮਾਰ ਜਿਹੜੀ ਹੈ ਉਹ Punjab ਦੇ ਉੱਤੇ ਪਵੇ। ਮੈਂ ਰਵਨੀਤ ਬਿੱਟੂ ਜੀ ਕਹਿੰਦੇ ਆ ਇੱਥੇ ਕਿ ਜੇਕਰ ਜਦੋਂ Punjab ਦੀ ਧਰਤੀ ਪਿਆਸੀ ਸੀ ਅਪ੍ਰੈਲ ਮਹੀਨੇ ਦੇ ਵਿੱਚ, ਜਦੋਂ ਇੱਕ ਸਾਜ਼ਿਸ਼ ਦੇ ਤਹਿਤ ਕੇਂਦਰ ਦੀ BJP ਸਰਕਾਰ, ਹਰਿਆਣੇ ਦੀ BJP ਸਰਕਾਰ ਬੀਬੀਐਮਬੀ ਨੂੰ ਭਾਈਵਾਲ ਬਣਾ ਕੇ ਸਾਡਾ Punjab ਦਾ ਪਾਣੀ ਲੁੱਟਣਾ ਚਾਹੁੰਦੇ ਸੀ, ਤੇ ਜੇਕਰ ਉਸ ਵਕਤ ਉਸ ਲੁੱਟ ਨੂੰ ਬਚਾਉਣਾ ਉਹ ਗਲਤ ਸੀ? ਕੀ ਰਵਨੀਤ ਬਿੱਟੂ ਜੀ ਇਹ ਕਹਿਣਾ ਚਾਹੁੰਦੇ ਆ? ਪੀਣ ਵਾਲਾ ਪਾਣੀ ਤੇ ਹਰਿਆਣੇ ਨੂੰ Punjab ਦੇ ਹੀ ਰਿਹਾ ਸੀ, ਕਿਉਂਕਿ ਹਰਿਆਣੇ ਨੇ ਆਪਣੇ ਕੋਟੇ ਤੋਂ ਕਿਤੇ ਵੱਧ ਪਾਣੀ ਜਿਹੜਾ ਹੈਗਾ ਉਹ 31 ਮਾਰਚ ਤੱਕ ਯੂਜ਼ ਕਰ ਲਿਆ ਸੀ, ਜਦ ਕਿ ਕੋਟਾ ਜਿਹੜਾ ਉਹ 20 ਮਈ ਤੱਕ ਦਾ ਹੁੰਦਾ ਹੈਗਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਰਵਨੀਤ ਬਿੱਟੂ ਵਰਗੇ BJP ਦੇ ਲੀਡਰਾਂ ਦੀ ਸੋਚ ਜਿਹੜੀ ਆ ਉਹ Punjab ਦੇ ਪ੍ਰਤੀ ਕੀ ਹੈ। ਔਰ ਦੂਸਰੀ ਗੱਲ, ਐਡੀ ਵੱਡੀ ਬਿਪਤਾ Punjab ਦੇ ਉੱਤੇ ਪਈ ਹੋਈ ਹੈ, ਲੱਖਾਂ ਏਕੜ ਜ਼ਮੀਨ ਬਰਬਾਦ ਹੋ ਗਈ, ਫਸਲ ਬਰਬਾਦ ਹੋ ਗਈ, ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਨਾ ਪ੍ਰਧਾਨ ਮੰਤਰੀ ਸਾਹਿਬ ਨੇ, ਨਾ ਹੀ ਕੇਂਦਰੀ ਕਿਸੇ ਹੋਰ ਮੰਤਰੀ ਨੇ ਇੱਕ ਸ਼ਬਦ ਤੱਕ Punjab ਬਾਰੇ ਨਹੀਂ ਬੋਲਿਆ। ਕਿ Punjab ਉਹਨਾਂ ਦੀ ਸੋਚ ਦੇ ਵਿੱਚ ਹੈਗਾ ਵੀ ਹੈ ਕਿ ਨਹੀਂ ਹੈਗਾ? Punjab ਜਿਸ ਨੇ ਹਮੇਸ਼ਾ ਅਨਾਜ ਪੈਦਾ ਕਰਕੇ ਮੁਲਕ ਨੂੰ ਦਿੱਤਾ, Punjab ਜਿਸ ਨੇ ਹਮੇਸ਼ਾ ਬਾਰਡਰਾਂ ਤੇ ਦੇਸ਼ ਦੀ ਰੱਖਿਆ ਕੀਤੀ, ਜੇ Punjab ਦੇ ਪ੍ਰਤੀ ਇਹੋ ਜਿਹੀ ਉਦਾਸੀਨਤਾ ਹੈਗੀ ਹੈ ਤੇ ਦਰਦ ਤਾਂ ਹੋਏਗਾ ਹੀ।
ਮੈਂ ਤਾਂ ਇੱਕੋ ਹੀ ਅਪੀਲ Punjab BJP ਦੇ ਲੀਡਰਾਂ ਨੂੰ ਕਰਨਾ ਚਾਹੁੰਦਾ ਵਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਵਿਪਤਾ ਦੀ ਘੜੀ ਦੇ ਵਿੱਚ ਜੇਕਰ ਤੁਸੀਂ Punjab ਦੇ ਨਾਲ ਨਹੀਂ ਖੜ ਸਕਦੇ, ਪੰਜਾਬੀਆਂ ਦੇ ਨਾਲ ਨਹੀਂ ਖੜ ਸਕਦੇ, ਤਾਂ ਘੱਟੋ ਘੱਟ ਇਹੋ ਜਿਹੀ ਕੋਝੀ ਰਾਜਨੀਤੀ ਨਾ ਕਰੋ।
Punjab ਦੇ ਨਾਮਵਰ ਕਲਾਕਾਰ ਸਿੱਧੂ ਮੂਸੇਵਾਲਾ ਦੇ ਉੱਤੇ ਜਿਸ ਵੇਲੇ ਹਮਲਾ ਹੋਇਆ ਸੀ, ਉਸ ਵੇਲੇ ਇੱਕ ਨੌਜਵਾਨ ਦੇ ਵੱਲੋਂ ਉਸ ਨੂੰ ਗੱਡੀ ਚੋਂ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ ਸੀ ਤੇ ਇਸੇ ਨੌਜਵਾਨ ਦੀ ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਮਦਦ ਕੀਤੀ ਗਈ ਹੈ। ਮੂਸੇਵਾਲਾ ਦੇ ਪਿਤਾ ਨੇ ਉਸ ਨੂੰ ਮਕਾਨ ਬਣਾ ਕੇ ਦਿੱਤਾ ਹੈ। ਨੌਜਵਾਨ ਨੇ ਮੂਸੇਵਾਲਾ ਦੇ ਪਿਤਾ ਵੱਲੋਂ ਕੀਤੀ ਗਈ ਮਦਦ ਤੇ ਖੁਸ਼ ਤੇ ਭਾਵੁਕ ਹੋ ਕੇ ਉਹਨਾਂ ਦਾ ਧੰਨਵਾਦ ਕੀਤਾ ਹੈ। ਸੋ ਸਿਆਣੇ ਕਹਿੰਦੇ ਨੇ ਕਿ ਔਖੇ ਵੇਲੇ ਜੇਕਰ ਕੋਈ ਕੰਮ ਆਉਂਦਾ ਤਾਂ ਉਸ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ। ਸੋ ਇਸੇ ਸ਼ਬਦ ਨੂੰ ਪੁਗਾਇਆ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ। ਸੋ ਉਹਨਾਂ ਨੇ ਇਸ ਨੌਜਵਾਨ ਦੀ ਮਦਦ ਕੀਤੀ ਹੈ। ਇਹ ਉਹੀ ਨੌਜਵਾਨ ਹੈ ਜਿਸ ਨੇ ਸਿੱਧੂ ਮੂਸੇਵਾਲਾ ਨੂੰ ਜ਼ਖਮੀ ਹਾਲਤ ਦੇ ਵਿੱਚ ਕੱਢ ਕੇ ਗੱਡੀ ਚੋਂ ਹਸਪਤਾਲ ਦੇ ਵਿੱਚ ਪਹੁੰਚਾਇਆ ਸੀ। ਸੋ ਉਸ ਨੌਜਵਾਨ ਦੇ ਘਰ ਦੀ ਛੱਤ ਪਾਉਣ ਸਮੇਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਉਸ ਨੂੰ ਵੱਡੀ ਮਦਦ ਦਿੱਤੀ ਗਈ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਇਹ ਨੌਜਵਾਨ ਨੂੰ ਜਦੋਂ ਵੀ ਜ਼ਰੂਰਤ ਹੋਵੇਗੀ, ਉਹ ਜ਼ਰੂਰ ਇਸ ਨੌਜਵਾਨ ਦੀ ਹਰ ਪੱਖੋਂ ਮਦਦ ਕਰਨਗੇ।
ਬਿਲਕੁਲ, ਮੈਂ ਕਹਿ ਸਕਦਾ ਵੀ ਉਹ ਇੱਕ ਸਿਆਣੇ ਕਹਿੰਦੇ ਵੀ ਔਖੇ ਸਮੇਂ ਦੇ ਸਾਥੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ। ਮਾੜਾ ਵਕਤ ਆਇਆ, ਘਟਨਾ ਘਟੀ, ਪਰੰਤੂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੰਨੇ ਮਿੰਟਾਂ ਤੱਕ ਉਹ ਜੋ ਹਾਲਾਤ ਉੱਥੇ ਸੀਗੇ, ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ। ਪਰੰਤੂ ਇਸ ਵੀਰ ਨੇ ਉਸ ਸਮੇਂ ਤੇ ਮਦਦ ਕਰੀ ਸੀ। ਮੈਨੂੰ ਯਾਦ ਸੀ, ਪਰ ਕਦੇ ਕਦੇ ਕਹਿੰਦੇ ਆਪਾਂ ਕਰਜ਼ਾ ਜਿਹੜਾ ਉਦੋਂ ਹੀ ਉਤਾਰ ਸਕਦੇ ਹਾਂ ਜਦੋਂ ਕਿਤੇ ਸਮਾਂ ਮਿਲਦਾ ਹੈ, ਹਨਾ। ਤਾਂ ਵੀਰ ਨੇ ਇੱਛਾ ਜ਼ਾਹਿਰ ਕੀਤੀ, ਮੈਂ ਮਕਾਨ ਤੋਂ ਬਿਨਾਂ ਤੰਗ ਹਾਂ ਤੇ ਇੱਕੋ ਹੀ ਕਮਰਾ, ਦੋ ਭਰਾ ਰਹਿੰਦੇ ਸੀਗੇ, ਇੱਕ ਬਾਰਿਸ਼ ਦਾ ਸੀਜ਼ਨ ਆ, ਤਾਂ ਮੈਂ ਇਹਨੂੰ ਵਾਅਦਾ ਕੀਤਾ ਸੀ ਵੀ ਚਲੋ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਿਰੇ ਲਾਵਾਂਗੇ। ਤਾਂ ਅੱਜ ਇਹ ਸੰਪੂਰਨ ਹੋਣ ਲੱਗਿਆ, ਬੜੀ ਖੁਸ਼ੀ ਹੈ ਇਸ ਗੱਲ ਦੀ। ਪਰਮਾਤਮਾ ਸਾਰੇ ਪਰਿਵਾਰ ਤੇ ਤੰਦਰੁਸਤੀ, ਮਿਹਰ ਭਰਿਆ ਹੱਥ ਰੱਖੇ।
ਅੰਕਲ, ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਕੀਤੇ ਜਾਂਦੇ ਨੇ ਸਿੱਧੂ ਪਰਿਵਾਰ ਵੱਲੋਂ?
ਬਿਲਕੁਲ, ਵੈਸੇ ਮੇਰੀ ਆਦਤ ਨਹੀਂ, ਮੈਂ ਅੱਜ ਕੈਮਰੇ ਸਾਹਮਣੇ ਆਇਆ। ਮੈਂ ਕਦੇ ਚੱਲਦਾ ਤਾਂ ਦੇਖੋ ਰਹਿੰਦਾ ਹੀ ਹੈ। ਸ਼ੁਭਦੀਪ ਦੇ ਸਮੇਂ ਤੋਂ ਹੀ ਮੇਰਾ ਖਿਆਲ ਮੈਨੂੰ ਵੀ ਬੇਟੇ ਨੇ ਕਦੇ ਮੇਰੇ ਨਾਲ ਜ਼ਿਕਰ ਨਹੀਂ ਕੀਤਾ ਸੀ ਮੈਂ ਫਲਾਨੀ ਜਗ੍ਹਾ ਤੇ ਕਰਦਾ ਚੈਰਿਟੀ, ਉਹ ਕਰਦਾ, ਮਤਲਬ ਬੰਦੇ ਕਦੇ ਨਹੀਂ ਸੀ, ਮਤਲਬ ਕੈਮਰੇ ਅੱਗੇ ਆਉਣ ਦਾ ਸ਼ੁਰੂ ਤੋਂ ਨਹੀਂ ਹੈਗਾ। ਪਰੰਤੂ ਅੱਜ ਚਲੋ ਤੁਸੀਂ ਇੱਕ ਪੱਤਰਕਾਰ ਨਹੀਂ, ਇੱਕ ਭਰਾ ਕਰਕੇ, ਪੁਰਾਣੇ ਆਪਣੇ ਜਵਾਕ ਕਰਕੇ ਆਪਾਂ ਗੱਲ ਕਰਦੇ ਹਾਂ ਇਸ ਗੱਲ ਦੀ ਵੀ ਇਹ ਤਾਂ ਮਿਸ਼ਨ ਹੈ ਜਿਹੜਾ ਚੱਲਦੇ ਰਹਿਣਾ, ਪਹਿਲਾਂ ਵੀ ਕਰਦੇ ਸੀ, ਅੱਗੇ ਵੀ ਕਰਦੇ ਰਵਾਂਗੇ। ਔਰ ਬਾਕੀ ਇਹ ਜਿਹੜੇ ਦਲਿਤ ਭਰਾ ਨੇ, ਸਾਰੇ ਪਰਿਵਾਰ ਹੈ ਆਪਣੇ, ਤੇ ਜਿਵੇਂ ਕੋਈ ਇਹਨਾਂ ਤੇ ਕਦੋਂ ਵੀ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਆਪਣਾ ਇੱਕ ਪਰਿਵਾਰ ਹੋਣ ਦੇ ਨਾਤੇ ਨਾਲ ਖੜਨ ਦਾ ਹੱਕ ਬਣਦਾ।
Punjab ਦੇ ਵਿੱਚ ਇੰਨੀ ਦਿਨੀ ਹੜ੍ਹ ਆਏ ਹੋਏ ਨੇ ਜੀ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਸਾਰੇ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੋਈ ਅਪੀਲ ਜਾਂ ਕਿਉਂ ਵੱਡਾ ਨੁਕਸਾਨ ਹੋਇਆ ਜੀ Punjab.
ਬਿਲਕੁਲ, ਵੈਸੇ ਤਾਂ ਸਮਾਜ ਸੇਵੀ ਜਥੇਬੰਦੀਆਂ ਨੇ ਪਹਿਲਾਂ ਵੀ ਕੋਈ ਕਸਰ ਨਹੀਂ ਛੱਡੀ। ਸਾਡੇ NRI ਭਰਾਵਾਂ ਨੇ ਜਦੋਂ ਪਿਛਲੀ ਵਾਰ ਘੱਗਰ ਦਾ ਵੀ ਸਾਰਾ ਰੇਤਾ ਵੀ ਸਾਫ਼ ਕਰਕੇ ਆਏ ਸੀਗੇ, ਰਾਸ਼ਨ ਵਗੈਰਾ ਸਾਰੇ ਆਪੋ ਆਪਣੇ ਪੱਧਰ ਤੇ ਜਿੰਨੀ ਵੀ ਕੋਈ ਕਰ ਸਕਦਾ, ਸਾਰੇ ਪੋਲੀਟੀਸ਼ਨ ਨਾਲ ਜੁੜੇ ਹੋਏ ਲੋਕ ਵੀ ਕਰ ਰਹੇ ਨੇ ਤੇ ਸਮਾਜ ਸੇਵਾ ਵਾਲੇ ਵੀ ਕਰ ਰਹੇ ਨੇ। ਤਾਂ ਹਲੇ ਤਾਂ ਮੈਂ ਕਹਿ ਸਕਦਾ ਆਪਾਂ ਹੜ੍ਹ ਆਏ ਨਹੀਂ ਕਹਿ ਸਕਦੇ, ਹਲੇ ਤਾਂ ਆਉਣੇ ਨੇ, ਜਿੱਦਾਂ ਦੀ ਸੰਭਾਵਨਾ ਬਣੀ ਹੋਈ ਹੈ ਜਾਂ ਜਿੱਦਾਂ ਦਾ ਮੌਸਮ ਬਣਿਆ ਹੋਇਆ। ਹਲੇ ਅਸੀਂ ਆਉਣ ਵਾਲੀਆਂ ਪਰਿਸਥਿਤੀਆਂ ਵਾਸਤੇ ਵੀ ਤਿਆਰ ਬਰ ਤਿਆਰ ਹਾਂ ਤੇ ਜੇ ਕੋਈ ਕਿਸੇ ਭਰਾ ਤੇ ਸੰਕਟ ਆਊਗਾ, ਰਲ ਮਿਲ ਕੇ ਸਾਰੇ ਆਪਦੀ ਪੂਰੀ ਵਾਹ ਲਾਵਾਂਗੇ।
ਤਾਂ ਜੀ ਆਪਾਂ ਜਿੱਦਣ ਸਿੱਧੂ ਦਾ ਹਾਦਸਾ ਹੋਇਆ ਸੀ, ਉਧਰ ਜਮਾਰਕਿਆ ਤੋਂ ਅਸੀਂ ਅੱਗੇ ਤੋਂ ਆ ਰਹੇ ਸੀ, ਅਸੀਂ ਆਏ ਸੀ ਬਰਿਆਂ ਤੋਂ ਜੀ। ਆਪਾਂ ਰੇਹ ਭਰ ਕੇ ਲਿਆਏ ਸੀ ਮੁਰਗਿਆਂ ਦੀ, ਤੇ ਉਦਣ ਜਦੋਂ ਅਸੀਂ ਅੱਗੇ ਆ ਕੇ ਦੇਖਿਆ ਤੇ ਵੀ ਸਿੱਧੂ ਦੀ ਡੈਥ ਹੋ ਰਹੀ ਸੀ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਜੀ ਗੱਡੀ ਦੇ ਵਿੱਚ ਵੀ ਕੌਣ ਹੈ। ਤੇ ਜਦੋਂ ਅਸੀਂ ਆ ਕੇ ਦੇਖਿਆ, ਅਸੀਂ ਟਾਕੀ ਪੱਟ ਕੇ ਦੇਖਿਆ ਤੇ ਸਿੱਧੂ ਸੀ ਵਿੱਚ। ਉਹ ਨਾ ਆਪਣੇ ਇਹ 'ਤੇ ਡਿੱਗੇ ਪਏ ਸੀ ਗੇਅਰ 'ਤੇ ਜੀ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਬਾਹਰ ਕੇਸ ਖੁੱਲ੍ਹੇ ਪਏ ਸੀ ਉਹਨਾਂ ਦੇ। ਤੇ ਜਦੋਂ ਮੈਂ ਚੱਕ ਕੇ ਉਹਨੂੰ ਸਾਹਮਣੇ ਕਰਿਆ, ਫਿਰ ਪਤਾ ਲੱਗਿਆ ਹੈਗਾ ਜੀ ਵੀ ਇਹ ਤਾਂ ਸਿੱਧੂ ਸਾਹਿਬ ਨੇ। ਫਿਰ ਮੈਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਇਹਨੂੰ ਨਾ ਚੱਕ, ਨਾ ਚੱਕ। ਮੈਂ ਆਖਿਆ ਵੀ ਨਹੀਂ, ਸਾਡੇ ਪਿੰਡ ਦਾ ਜੀ, ਵੀ ਅਸੀਂ ਲੈ ਕੇ ਜਾਵਾਂਗੇ। ਕੇਰਾਂ ਮੈਂ ਉੱਥੋਂ ਚੱਕ ਕੇ ਜੀ ਆਪਾਂ ਹਸਪਤਾਲ 'ਚ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਦੀ ਪੋਸਟਮਾਰਟਮ ਕੀਤੀ ਜੀ।
ਬਈ ਕਿਹੋ ਜਿਹਾ ਮੰਜ਼ਰ ਸੀ ਉਸ ਦਿਨ, ਕਿੰਨਾ ਕੁ ਇਕੱਠ ਸੀ ਉਹ?
ਉੱਥੇ ਬਹੁਤ ਪੂਰਾ ਹੀ ਇਕੱਠ ਸੀ, ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਇਹਦੇ ਵਿੱਚ ਕੌਣ ਆ ਕੌਣ ਨਹੀਂ ਜੀ। ਤੇ ਵੀ ਉੱਧਰੋਂ ਜਦੋਂ ਅਸੀਂ ਆ ਗਏ ਫਿਰ ਪਤਾ ਲੱਗਿਆ, ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ।
ਸੋਨੂੰ ਕਿਵੇਂ ਪਹਿਚਾਣ ਆਈ ਸੀ?
ਪਹਿਚਾਣ ਤਾਂ ਵੀ ਜਿਵੇਂ ਹੁਣ ਆਪਾਂ ਰੋਜ਼ ਲੰਘਦੀ ਸੀ, ਆਪਣੇ ਕੋਲ ਦੀ ਗੱਡੀ ਵੀ ਲੰਘਦੀ ਸੀ ਬਾਈ ਦੀ, ਵੀ ਗੱਡੀਆਂ ਤਾਂ ਹੋਰ ਵੀ ਬਹੁਤ ਲੰਘਦੀਆਂ ਸੀ, ਪਰ ਉਹਨਾਂ ਦੀ ਗੱਡੀ ਦੀ ਵੀ ਅਲੱਗ ਹੀ ਪਛਾਣ ਸੀ। ਤੇ ਜਦੋਂ ਮੈਂ ਦੇਖਿਆ, ਮੈਂ ਦੂਰੋਂ ਹੀ ਮੱਥਾ ਠਣਕ ਗਿਆ ਵੀ ਇਹ ਤਾਂ ਬਾਈ ਦੀ ਗੱਡੀ ਹੈ। ਤੇ ਜਦੋਂ ਮੈਂ ਆ ਕੇ ਕੋਲੇ ਬਸ ਦੇਖਿਆ, ਦੂਜੇ ਆਪਣੇ ਨਾਲ ਸੀ ਜਿਹੜੇ ਮੁੰਡੇ, ਉਹਨਾਂ ਨੂੰ ਮੇਰੀ ਪਛਾਣ ਆ ਗਈ ਵੀ ਸਾਨੂੰ ਕੱਢ ਲਓ, ਕੱਢ ਲਓ ਜੀ, ਨਹੀਂ ਅਸੀਂ ਵੀ ਮਰ ਜਾਂਗੇ ਵਿੱਚ। ਤੇ ਫੇਰ ਵੀ ਮੈਂ ਜਦੋਂ ਕੱਢਣ ਲੱਗਿਆ ਸਿੱਧੂ ਨੂੰ, ਮੈਂ ਸਾਹਮਣੇ ਆਇਆ ਸੀਟ ਤੇ ਕਰ ਲਿਆ, ਫੇਰ ਵੀ ਨਹੀਂ ਮੇਰੇ ਕੋਈ ਨਾਲ ਲੱਗੇ। ਮੈਂ ਬਹੁਤ ਜਣਿਆਂ ਨੂੰ ਕਿਹਾ ਵੀ ਮੇਰੇ ਨਾਲ ਲੱਗ ਜਾ ਕੇ, ਫੇਰ ਵੀ ਉਹਨਾਂ ਨੂੰ ਮੈਂ ਛੱਡ ਕੇ ਮਗਰਲੇ ਮੁੰਡੇ ਨੂੰ ਬਾਹਰ ਕੱਢਤਾ। ਫੇਰ ਆ ਕੇ ਦੋ ਜਣੇ ਮੇਰੇ ਨਾਲ ਲੱਗੇ, ਫੇਰ ਅਸੀਂ ਬਾਹਰ ਕੱਢੇ ਜੀ।
ਅੱਜ ਬਈ ਮਕਾਨ ਪਾਇਆ ਸੀ, ਸਿੱਧੂ ਦੇ ਪਿਤਾ ਆਏ ਸੀਗੇ, ਕੀ ਕਹਿ ਰਹੇ ਸੀ?
ਉਹ ਤਾਂ ਜੀ ਜਦੋਂ ਆਪਣੇ ਹੁਣ ਬਾਰਿਸ਼ ਪੈ ਰਹੀ ਸੀ ਤੇ ਮਕਾਨ, ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਵੀ ਜਦੋਂ ਵੀ ਤੁਹਾਨੂੰ ਕੋਈ ਵੀ ਭੀੜ ਪਵੇ ਮੇਰੇ ਕੋਲੇ ਆ ਜਾਇਓ ਤੁਸੀਂ। ਤੇ ਉਹ ਆਪਣੇ ਡਾਟ ਲੱਗੀ ਹੋਈ ਸੀ ਤੇ ਉਹ ਨਾ ਚੌਣ ਲੱਗ ਗਏ, ਚੌਣ ਲੱਗ ਗਏ। ਜਦੋਂ ਅਸੀਂ ਉਹਦੇ ਕੋਲੇ ਵਗ ਗਏ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜਿੰਨੀ ਕੁ ਸਾਤੋਂ ਹੋਈ ਮਦਦ ਅਸੀਂ ਕਰਾਂਗੇ। ਤੇ ਹੁਣ ਉਹਨਾਂ ਦੀ ਬਦੌਲਤ ਵੀ ਆਪਣੇ ਮਕਾਨ ਪੈ ਰਹੇ। ਬਹੁਤ ਵਧੀਆ ਜੀ, ਧੰਨਵਾਦ ਉਹਨਾਂ ਦਾ।
ਸੂਬੇ ਦੇ ਵਿੱਚ ਹੜ੍ਹਾਂ ਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ। ਲੱਖਾਂ ਏਕੜ ਜ਼ਮੀਨ ਹੈ ਜਿਹੜੀ ਹੜ੍ਹਾਂ ਦੀ ਮਾਰ ਹੇਠ ਆਈ ਹੈ, ਫਸਲ ਵੀ ਬਰਬਾਦ ਹੋਈ ਹੈ, ਨਿੱਜੀ ਤੌਰ ਤੇ ਲੋਕਾਂ ਦਾ ਨੁਕਸਾਨ ਹੋਇਆ ਹੈ, ਵੱਡੇ ਪੱਧਰ ਤੇ ਮਕਾਨ ਢਹਿ ਢੇਰੀ ਹੋਏ ਨੇ। ਜਿਹੜੇ ਮਕਾਨ ਕੱਚੇ ਸੀ ਜਾਂ ਗਰੀਬ ਪਰਿਵਾਰਾਂ ਦੇ ਮਕਾਨ ਸੀ, ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਖਾਸ ਤੌਰ ਤੇ ਪਠਾਨਕੋਟ ਤੇ ਗੁਰਦਾਸਪੁਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਮਸ਼ੀਨਰੀ, ਇਨਫਰਾਸਟ੍ਰਕਚਰ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢੱਠੇ ਵੀ ਨੇ, ਮਕਾਨ ਜਿਹੜੇ ਢਹਿ ਢੇਰੀ ਹੋ ਗਏ ਨੇ, ਸੋ ਲੋਕਾਂ ਦੇ ਸਿਰ ਤੋਂ ਛੱਤ ਵੀ ਗਈ ਹੈ। ਵੱਡੇ ਪੱਧਰ ਤੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਾਹਤ ਸ਼ਿਵਰਾਂ ਦੇ ਵਿੱਚ ਬੈਠੇ ਨੇ। ਹਾਲਾਂਕਿ ਸੂਬਾ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਯਤਨ ਕੀਤੇ ਗਏ ਆ, ਜਲੰਧਰ ਦੇ ਵਿੱਚ ਜਿਹੜਾ ਪ੍ਰਮੁੱਖ ਜਿਹੜਾ ਸੈਂਟਰ ਬਣਾਇਆ ਗਿਆ ਹੈ, ਰਾਹਤ ਸ਼ਿਵਰ ਬਣਾਇਆ ਗਿਆ। ਇਸ ਤੋਂ ਇਲਾਵਾ ਜ਼ਿਲ੍ਹਿਆਂ ਦੇ ਵਿੱਚ ਵੀ 20 ਤੋਂ ਵੱਧ ਰਾਹਤ ਸੈਂਟਰ ਜਿਹੜੇ ਨੇ, ਸ਼ਿਵਰ ਬਣਾਏ ਗਏ ਨੇ, ਲੋਕਾਂ ਨੂੰ ਰਾਹਤ ਪਹੁੰਚਾਈ ਗਈ ਹੈ। ਪਰ ਇਸ ਦੇ ਬਾਵਜੂਦ ਵੱਡੇ ਪੱਧਰ ਤੇ ਨੁਕਸਾਨੀਆਂ ਗਈਆਂ ਫਸਲਾਂ, ਨੁਕਸਾਨੇ ਗਏ ਘਰ ਅਤੇ ਲੋਕ ਬੇਘਰ ਹੋਏ ਨੇ। ਸੋ ਮਦਦ ਦੀ ਬਹੁਤ ਜ਼ਰੂਰਤ ਹੈ Punjab ਵਾਸੀਆਂ ਨੂੰ। ਬਹੁਤ ਸਾਰੇ ਇਲਾਕੇ, ਬਹੁਤ ਸਾਰੇ ਪਿੰਡ ਅਜਿਹੇ ਨੇ ਜਿੱਥੇ ਹਾਲੇ ਵੀ ਰਾਹਤ ਸਮੱਗਰੀ ਦੀ ਜ਼ਰੂਰਤ ਹੈ, ਚਾਹੇ ਉਹ ਭੋਜਨ ਹੋਵੇ, ਚਾਹੇ ਪਾਣੀ ਹੋਵੇ ਜਾਂ ਹੋਰ ਕਿਸੇ ਕਿਸਮ ਦੀ ਮਦਦ ਹੋਵੇ, ਜਾਂ ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋਏ ਨੇ, ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਜ਼ਰੂਰ ਉਹਨਾਂ ਦੇ ਮਕਾਨ ਵੀ ਬਣਾਏ ਜਾਣੇ ਚਾਹੀਦੇ ਨੇ। ਸੋ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਮੁਆਵਜ਼ਾ ਜ਼ਰੂਰ ਦਿੱਤਾ ਜਾਵੇਗਾ। ਸੋ ਸਰਕਾਰੀ ਮੁਆਵਜ਼ੇ ਨੂੰ ਹਾਲੇ ਟਾਈਮ ਲੱਗ ਸਕਦਾ ਹੈ, ਪਰ ਫੌਰੀ ਤੌਰ ਤੇ Punjab ਦੇ ਲੋਕਾਂ ਨੂੰ ਰਾਹਤ ਦੀ ਉਮੀਦ ਵੀ ਹੈ ਤੇ ਰਾਹਤ ਦੀ ਜ਼ਰੂਰਤ ਵੀ ਹੈ। ਅਜਿਹੇ ਵਿੱਚ ਅਸੀਂ ਆਪਣੇ ਅਦਾਰੇ wishav warta ਦੇ ਵੱਲੋਂ ਸਮੂਹ ਪੰਜਾਬੀਆਂ ਨੂੰ, ਸਰਦੇ ਪੁੱਜਦੇ ਪੰਜਾਬੀ ਨੇ ਜਿਹੜੇ, ਚਾਹੇ ਉਹ NRI ਭੈਣ ਭਰਾ ਨੇ, ਚਾਹੇ ਉਹ ਪੰਜਾਬੀ ਜਿਹੜੇ ਮਦਦ ਕਰਨ ਦੇ ਵਿੱਚ ਸਮਰੱਥ ਨੇ, ਚਾਹੇ ਕੋਈ ਘੱਟ ਮਦਦ ਕਰ ਸਕਦਾ ਹੈ ਜਾਂ ਜ਼ਿਆਦਾ ਮਦਦ ਕਰ ਸਕਦਾ ਹੈ, ਅਜਿਹੀ ਔਖੀ ਘੜੀ ਦੇ ਵਿੱਚ ਮੁਸ਼ਕਿਲ ਦੇ ਵਿੱਚ ਫਸੇ ਸਾਡੇ ਪੰਜਾਬੀ ਭੈਣ ਭਰਾਵਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੋ ਅਸੀਂ ਆਪਣੇ ਅਦਾਰੇ ਦੇ ਵੱਲੋਂ ਸਮੂਹ ਪੰਜਾਬੀਆਂ ਨੂੰ, NRI ਪੰਜਾਬੀਆਂ ਨੂੰ ਅਤੇ Punjab ਦੇ ਹੀ ਉਹ ਪੰਜਾਬੀ ਜਿਹੜੇ ਮਦਦ ਕਰ ਸਕਦੇ ਨੇ, ਮਦਦ ਕਰਨ ਦੇ ਸਮਰੱਥ ਨੇ, ਸੋ ਜ਼ਰੂਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਪੰਜਾਬੀ ਭੈਣ ਭਰਾਵਾਂ ਦੀ, ਆਪਣੀ ਕਮਿਊਨਿਟੀ ਦੀ, ਆਪਣੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਉਧਰ ਅਮਰੀਕਾ ਦੀ ਫੈਡਰਲ ਅਦਾਲਤ ਦੇ ਵੱਲੋਂ ਟਰੰਪ ਦੇ ਲਗਾਏ ਗਏ ਟੈਰਿਫ ਨੂੰ ਲੈ ਕੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਬਹੁਤ ਵੱਡਾ ਫੈਸਲਾ ਅਮਰੀਕਾ ਦੀ ਫੈਡਰਲ ਅਦਾਲਤ ਵੱਲੋਂ ਸਾਹਮਣੇ ਆਇਆ। ਅਮਰੀਕੀ ਸੰਘੀ ਅਦਾਲਤ ਦੇ ਵੱਲੋਂ ਟਰੰਪ ਦੇ ਜ਼ਿਆਦਾਤਰ ਟੈਰਿਫ ਨੂੰ ਗੈਰ ਕਾਨੂੰਨੀ ਐਲਾਨਿਆ ਗਿਆ ਹੈ। ਗੈਰ ਕਾਨੂੰਨੀ ਐਲਾਨੇ ਜਾਣ ਤੋਂ ਬਾਅਦ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਉਹਨਾਂ ਨੇ ਆਪਣੇ social media platform Truth Social ਤੇ ਇੱਕ ਲੰਮੀ ਤੇ ਗੁੱਸੇ ਭਰੀ ਪੋਸਟ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਅਦਾਲਤ ਦੇ ਫੈਸਲੇ ਦੀ ਸਖਤ ਆਲੋਚਨਾ ਕੀਤੀ ਹੈ ਤੇ ਕਿਹਾ ਕਿ ਇਹ ਲੜਾਈ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਹੁਣ ਖਤਮ ਹੋਵੇਗੀ। ਸੋ ਟਰੰਪ ਨੇ ਸਿੱਧੇ ਤੌਰ ਤੇ ਅਦਾਲਤ ਦੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਨ ਦੀ ਗੱਲ ਆਖੀ ਹੈ। ਟਰੰਪ ਨੇ ਆਪਣੀ ਪੋਸਟ ਦੇ ਸ਼ੁਰੂਆਤ ਦੇ ਵਿੱਚ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੈ ਕਿ ਸਾਰੇ ਟੈਰਿਫ ਅਜੇ ਵੀ ਪ੍ਰਭਾਵਸ਼ਾਲੀ ਢੰਗ ਦੇ ਨਾਲ ਲਾਗੂ ਨੇ। ਉਹਨਾਂ ਨੇ ਅੱਗੇ ਲਿਖਿਆ ਕਿ ਇਹ ਇੱਕ ਬਹੁਤ ਹੀ ਪੱਖਪਾਤੀ ਅਪੀਲ ਅਦਾਲਤ ਨੇ ਗਲਤ ਫੈਸਲਾ ਦਿੱਤਾ ਹੈ, ਪਰ ਅੰਤ ਦੇ ਵਿੱਚ ਅਮਰੀਕਾ ਹੀ ਜਿੱਤੇਗਾ। ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਜੇਕਰ ਇਹ ਟੈਰਿਫ ਕਦੇ ਹਟਾਏ ਜਾਂਦੇ ਨੇ ਤਾਂ ਇਹ ਦੇਸ਼ ਦੇ ਲਈ ਇੱਕ ਵੱਡੀ ਆਫਤ ਹੋਵੇਗੀ। ਸੋ ਟਰੰਪ ਨੇ ਆਪਣੇ ਟੈਰਿਫ ਨੂੰ ਦੇਸ਼ ਦੇ ਹੱਕ ਦੇ ਵਿੱਚ ਦੱਸਿਆ ਹੈ ਅਤੇ ਇਹ ਵੀ ਕਿਹਾ ਕਿ ਜੇਕਰ ਟੈਰਿਫ ਹਟਾਏ ਜਾਂਦੇ ਨੇ ਤਾਂ ਇਹ ਟੈਰਿਫ ਹਟਾਉਣਾ ਦੇਸ਼ ਦੇ ਲਈ ਵੱਡੀ ਮੁਸੀਬਤ, ਵੱਡੀ ਆਫਤ ਸਾਬਤ ਹੋ ਸਕਦੇ ਨੇ। ਉਹਨਾਂ ਅਦਾਲਤ ਦੇ ਫੈਸਲੇ ਨੂੰ ਅਮਰੀਕੀ ਅਰਥ ਵਿਵਸਥਾ ਦੇ ਲਈ ਖਤਰਾ ਦੱਸਿਆ ਹੈ ਤੇ ਨਾਲ ਹੀ ਕਿਹਾ ਕਿ ਜੇਕਰ ਇਸ ਨੂੰ ਖੜਾ ਰਹਿਣ ਦਿੱਤਾ ਗਿਆ ਤਾਂ ਇਹ ਸ਼ਾਬਦਿਕ ਤੌਰ ਤੇ ਅਮਰੀਕਾ ਨੂੰ ਤਬਾਹ ਕਰ ਦੇਵੇਗਾ। ਸੋ ਅਦਾਲਤ ਦੇ ਲਫ਼ਜ਼ਾਂ ਨੂੰ ਅਮਰੀਕਾ ਦੇ ਖਿਲਾਫ ਕਰਾਰ ਦਿੱਤਾ ਹੈ ਡੋਨਲਡ ਟਰੰਪ ਨੇ ਤੇ ਸਿੱਧੇ ਤੌਰ ਤੇ ਇਹ ਵੀ ਕਿਹਾ ਕਿ ਸੁਪਰੀਮ ਕੋਰਟ ਜ਼ਰੂਰ ਜਾਣਗੇ। ਟਰੰਪ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹ ਇਸ ਕਾਨੂੰਨੀ ਲੜਾਈ ਨੂੰ ਸੁਪਰੀਮ ਕੋਰਟ ਤੱਕ ਲੈ ਕੇ ਜਾਣਗੇ। ਨਾਲ ਹੀ ਇਹ ਵੀ ਕਿਹਾ ਕਿ ਬਹੁਤ ਸਾਲਾਂ ਤੋਂ ਸਾਡੇ ਲਾਪਰਵਾਹ ਤੇ ਮੂਰਖ ਸਿਆਸਤਦਾਨ ਸਾਡੇ ਵਿਰੁੱਧ ਟੈਰਿਫਾਂ ਦੀ ਵਰਤੋਂ ਦੀ ਇਜਾਜ਼ਤ ਦਿੱਤੀ ਸੀ ਤੇ ਹੁਣ ਅਮਰੀਕੀ ਸੁਪਰੀਮ ਕੋਰਟ ਦੀ ਮਦਦ ਦੇ ਨਾਲ ਅਸੀਂ ਉਹਨਾਂ ਨੂੰ ਆਪਣੇ ਦੇਸ਼ ਦੇ ਫਾਇਦੇ ਲਈ ਵਰਤਾਂਗੇ ਤੇ ਅਮਰੀਕਾ ਨੂੰ ਦੁਬਾਰਾ ਅਮੀਰ ਅਤੇ ਮਜ਼ਬੂਤ ਤੇ ਸ਼ਕਤੀਸ਼ਾਲੀ ਬਣਾਵਾਂਗੇ। ਅਦਾਲਤ ਦਾ ਫੈਸਲਾ ਕੀ ਸੀ, ਤੁਹਾਨੂੰ ਦੱਸ ਦਿੰਦੇ ਹਾਂ। ਵਾਸ਼ਿੰਗਟਨ ਡੀਸੀ ਦੀ ਫੈਡਰਲ ਸਰਕਾਰ ਨੇ ਕੋਰਟ ਆਫ ਅਪੀਲਜ਼ ਨੇ ਸ਼ੁੱਕਰਵਾਰ ਨੂੰ ਇਹ ਫੈਸਲਾ ਸੁਣਾਇਆ ਸੀ ਕਿ ਟਰੰਪ ਦੇ ਜ਼ਿਆਦਾਤਰ ਟੈਰਿਫ ਗੈਰ ਕਾਨੂੰਨੀ ਨੇ, ਕਿਉਂਕਿ ਉਹਨਾਂ ਨੇ ਆਪਣੀਆਂ ਸ਼ਕਤੀਆਂ ਦੀ ਦੁਰਵਰਤੋਂ ਕੀਤੀ ਹੈ। ਹਾਲਾਂਕਿ ਅਦਾਲਤ ਨੇ ਟਰੰਪ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਨ ਦਾ ਸਮਾਂ ਦੇਣ ਦੇ ਲਈ 14 ਅਕਤੂਬਰ ਤੱਕ ਇਸ ਫੈਸਲੇ ਦੇ ਉੱਤੇ ਰੋਕ ਲਗਾਈ ਹੈ, ਤਾਂ ਕਿ ਟਰੰਪ ਹੈ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੇ ਇਸ ਫੈਸਲੇ ਨੂੰ ਚੈਲੰਜ ਕਰ ਸਕੇ। ਸੋ ਇਸ ਕਾਰਨ ਸਾਰੇ ਟੈਰਿਫ ਫਿਲਹਾਲ ਲਾਗੂ ਨੇ। ਸੁਪਰੀਮ ਕੋਰਟ ਦੇ ਵਿੱਚ ਟਰੰਪ ਹੁਣ ਜਾਣਗੇ ਤੇ ਇਸ ਫੈਸਲੇ ਦੇ ਉੱਤੇ ਅੱਗੇ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।